ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਮਿਤੀ 21 ਸਤੰਬਰ, ਦਿਨ ਐਤਵਾਰ ਆ। ਛੁੱਟੀ ਦਾ ਦਿਨ ਹੋਣ ਕਰਕੇ ਅੱਜ ਆਪਾਂ ਆਪਣੇ ਫਾਰਮ ਦੀ ਕਰਦੇ ਹਾਂ ਸਾਫ ਸਫਾਈ। ਦੇਖੋ, ਕੋਈ ਵੀ ਕੰਮ ਜਦੋਂ ਆਪਾਂ ਸ਼ੌਂਕ ਨਾਲ ਜਾਂ ਵਿੱਚ ਰਹਿ ਕੇ ਕਰਦੇ ਹਾਂ, ਫੇਰ ਹੀ ਸਵਾਦ ਆਉਂਦਾ, ਨਹੀਂ ਤਾਂ ਬੱਤੀ ਜਲਦੀ ਗੁੱਲ ਹੋ ਜਾਂਦੀ ਆ। ਦੇਖੋ, ਸਾਫ ਸਫਾਈ ਕਰਨ ਦੇ ਬਹੁਤ ਜ਼ਿਆਦਾ ਫਾਇਦੇ ਨੇ, ਜਿਨ੍ਹਾਂ ਵਿੱਚੋਂ ਇੱਕ ਤਾਂ ਇਹ ਆ ਕਿ ਜਿਹੜੇ ਫਾਲਤੂ ਪਦਾਰਥ ਨੇ, ਆਪਾਂ ਉਹ ਸਾਰੇ ਇਕੱਠੇ ਕਰਕੇ ਬਾਹਰੇ ਸੁੱਟ ਦੇਣੇ ਆ। ਨੰਬਰ 2 'ਤੇ ਜਿਹੜੀਆਂ ਇਹਨਾਂ ਦੀਆਂ ਬਿੱਠਾਂ ਹੁੰਦੀਆਂ ਨੇ, ਉਹ ਕਾਫੀ ਹੱਦ ਤੱਕ ਇਕੱਠੀਆਂ ਹੋ ਜਾਣਗੀਆਂ, ਜਿਹਦੇ ਕਰਕੇ ਕਦੇ ਵੀ ਤੁਹਾਡੇ ਫਾਰਮ 'ਚੋਂ ਸਮੈਲ ਨਹੀਂ ਆਊਗੀ। ਫਿਰ ਕਈ ਵਾਰੀ ਇਹ ਕੰਧਾਂ ਕੋਲ ਟੋਏ ਪੱਟ ਦਿੰਦੇ ਨੇ ਜਾਂ ਉਰਾਂ ਪਰਾਂ, ਇਹਨਾਂ ਨੂੰ ਆਦਤ ਹੁੰਦੀ ਆ ਬੱਚਿਆਂ ਨੂੰ ਜਾਂ ਮੁਰਗਿਆਂ ਨੂੰ। ਇੱਕ ਵਾਰੀ ਆਪਾਂ ਉਹ ਪੱਧਰ ਕਰ ਦਾਂਗੇ। ਵੈਸੇ ਵੀ ਯਾਰ ਸਾਫ ਸਫਾਈ ਹੋਏ ਤੇ ਫਾਰਮ ਦੇਖਣ ਨੂੰ ਵਧੀਆ ਲੱਗਦਾ ਤੇ ਆਪਣਾ ਵੀ ਉੱਥੇ ਜੀਅ ਲੱਗਦਾ। ਇਸ ਤੋਂ ਇਲਾਵਾ ਸਭ ਤੋਂ ਵੱਡਾ ਫਾਇਦਾ ਇਹ ਵੀ ਆ ਕਿ ਸਾਫ ਸਫਾਈ ਕਰਨ ਨਾਲ ਬੱਚੇ ਬਿਮਾਰੀ ਤੋਂ ਬਚੇ ਰਹਿੰਦੇ ਨੇ, ਕਿਉਂਕਿ ਜਦੋਂ ਇਹਨਾਂ ਦੀ ਖੁਰਾਕ ਕਈ ਵਾਰੀ ਬਿੱਠਾਂ 'ਚ ਰਲ ਜਾਂਦੀ ਹੈ ਨਾ, ਬਾਅਦ 'ਚ ਫਿਰ ਇਹ ਉਹੀ ਖੁਰਾਕ ਨੂੰ ਖਾ ਲੈਂਦੇ ਨੇ, ਤਾਂ ਸਭ ਤੋਂ ਵੱਡਾ ਕਾਰਨ ਬਿਮਾਰੀ ਲੱਗਣ ਦਾ ਇਹੀ ਚੀਜ਼ ਹੁੰਦੀ ਆ। ਸੋ ਸਾਫ ਸਫਾਈ ਇਹਦੇ ਲਈ ਵੀ ਬਹੁਤ ਜ਼ਰੂਰੀ ਆ। ਜਿਸ ਤਰ੍ਹਾਂ ਆਪਾਂ ਪਾਣੀ 'ਚ ਨਹਾਉਂਦੇ ਹਾਂ, ਉਸੇ ਤਰ੍ਹਾਂ ਬੱਚੇ ਹੁਣ ਮਿੱਟੀ 'ਚ ਨਹਾ ਰਹੇ ਨੇ, ਕਿਉਂਕਿ ਇਸ ਸਾਈਡ ਤੋਂ ਆਪਾਂ ਨੇ ਪਹਿਲਾਂ ਸਾਫ ਸਫਾਈ ਕਰਤੀ ਤੇ ਵਧੀਆ ਮਿੱਟੀ ਨਿਕਲ ਆਈ। ਮਿੱਟੀ ਨਾਲ ਹੀ ਆ ਨਹਾ ਕੇ ਆਪਦੇ ਸਾਰੇ ਸਰੀਰ ਦੀ ਸਾਫ ਸਫਾਈ ਕਰਦੇ ਨੇ। ਇਸ ਤੋਂ ਬਿਨਾਂ ਯਾਰ ਅੱਜ ਬਹੁਤ ਜ਼ਿਆਦਾ ਗਰਮੀ ਤੀ, ਪਿਛਲੇ ਕਈ ਦਿਨਾਂ ਤੋਂ ਕਾਫੀ ਜ਼ਿਆਦਾ ਗਰਮੀ ਪੈ ਰਹੀ ਆ। ਉਹਦੇ ਕਰਕੇ ਹੀ ਆਪਾਂ ਅੱਜ ਇਹਨਾਂ ਲਈ ਖੀਰੇ ਲੈ ਕੇ ਆਏ ਹਾਂ। ਬੇਸ਼ੱਕ ਖੀਰੇ ਕਾਫੀ ਜ਼ਿਆਦਾ ਮਹਿੰਗੇ ਨੇ, ਪਰ ਖੀਰਿਆਂ ਦੇ ਜਾਨਵਰਾਂ ਨੂੰ ਕਾਫੀ ਜ਼ਿਆਦਾ ਫਾਇਦੇ ਹੁੰਦੇ ਨੇ। ਸਭ ਤੋਂ ਵੱਡਾ ਫਾਇਦਾ ਤਾਂ ਇਹੀ ਆ ਕਿ ਇਹ ਇਹਨਾਂ ਦੇ ਪਾਣੀ ਦੀ ਜਿਹੜੀ ਕਮੀ ਆ, ਉਹਨੂੰ ਪੂਰਾ ਕਰਦਾ। ਇੱਕ ਤਾਂ ਇਹ ਇਹਨਾਂ ਦਾ ਖਾ ਕੇ ਵੈਸੇ ਵੀ ਖੁਰਾਕ ਦੀ ਤਰ੍ਹਾਂ ਇਹਨਾਂ ਨੇ ਖਾਣਾ। ਨੰਬਰ 2 'ਤੇ ਇਹਨਾਂ ਦੀ ਜਿਹੜੇ ਪਾਣੀ ਦੀ ਘਾਟ ਆ, ਉਹ ਖੀਰੇ ਨੇ ਪੂਰੀ ਕਰਨੀ ਆ। ਤੇ ਗਰਮੀ ਦੇ ਵਿੱਚ ਨਾ ਕਾਫੀ ਜ਼ਿਆਦਾ ਇਹਨਾਂ ਨੂੰ ਸਰੀਰ ਨੂੰ ਠੰਡਾ ਰੱਖਣ ਵਿੱਚ ਵੀ ਖੀਰਾ ਫਾਇਦਾ ਕਰਦਾ। ਬਾਕੀ ਆ ਮੇਰੇ ਵਾਲੇ ਬੱਚਿਆਂ ਨੂੰ ਖੀਰਾ ਵੈਸੇ ਵੀ ਬਹੁਤ ਜ਼ਿਆਦਾ ਪਸੰਦ ਆ। ਜਦੋਂ ਵੀ ਲੈ ਕੇ ਆਉਂਦੇ ਆ ਨਾ, ਆਹ ਦੇਖ ਲਓ ਤੁਹਾਡੇ ਸਾਹਮਣੇ ਆ ਕਿਵੇਂ ਟੁੱਟ ਕੇ ਖਾਣ ਨੂੰ ਪੈ ਜਾਂਦੇ ਨੇ। ਇਹਨਾਂ ਨੂੰ ਵਧੀਆ ਲੱਗਦਾ। ਜਿਵੇਂ ਕਹਿੰਦੇ ਹੁੰਦੇ ਨਾ ਕਈ, ਆਪਾਂ ਹੋਰ ਸਬਜ਼ੀਆਂ ਵੀ ਇਹਨਾਂ ਨੂੰ ਪਾ ਸਕਦੇ ਹਾਂ ਜਿਹੜੀਆਂ ਵੇਸਟ ਹੁੰਦੀਆਂ ਨੇ, ਪਰ ਮੈਨੂੰ ਯਾਰ ਖੀਰਾ ਠੀਕ ਲੱਗਿਆ, ਕਿਉਂਕਿ ਇਹਦੇ ਖੀਰੇ ਦੇ ਕਾਫੀ ਜ਼ਿਆਦਾ ਫਾਇਦੇ ਨੇ। ਇਸ ਤੋਂ ਇਲਾਵਾ ਹੁਣ ਆਪਾਂ ਨੇ ਡੱਬੇ ਚੱਕੇ, ਸਾਫ ਸਫਾਈ ਕੀਤੀ ਤੇ ਅੱਜ ਇਹਨਾਂ ਨੂੰ ਆਪਾਂ ਤਾਕਤ ਵਾਲੀ ਦਵਾਈ ਦੇਵਾਂਗੇ। ਇੱਕ ਵਧੀਆ ਖੁਰਾਕ ਦੇ ਨਾਲ ਨਾਲ ਜਦੋਂ ਅਸੀਂ ਪਾਣੀ ਰਾਹੀਂ ਵੀ ਬੱਚਿਆਂ ਨੂੰ ਤਾਕਤ ਦਿੰਦੇ ਹਾਂ ਨਾ, ਤਾਂ ਤੁਹਾਡੇ ਬੱਚਿਆਂ ਦੀ ਗਰੋਥ ਯਾਰ ਬਹੁਤ ਹੀ ਜ਼ਿਆਦਾ ਵਧੀਆ ਆਊ, ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆਉਂਦਾ। ਆਹ ਵਿਮ ਵਾਲਾ ਚੰਗੀ ਤਰ੍ਹਾਂ ਹਿਲਾ ਕੇ, ਪਹਿਲਾਂ ਤਾਂ ਵੈਸੇ ਆਪਾਂ ਮਿਣ ਕੇ ਸੈਂਪਲ ਨਾਲ ਪਾਉਂਦੇ ਸੀਗੇ, ਪਰ ਹੁਣ ਕਾਫੀ ਜ਼ਿਆਦਾ ਇੱਕ ਤਰ੍ਹਾਂ ਦਾ ਤਜਰਬਾ ਹੀ ਹੋ ਗਿਆ, ਤਜਰਬੇ ਦੇ ਹਿਸਾਬ ਨਾਲ ਹੁਣ ਪਾ ਲਈਦੀ ਆ। ਆਹ ਓਸਟੋਵੈਟ ਕੈਲਸ਼ੀਅਮ ਆ, ਇਹ ਵੀ ਜੰਮ ਜਾਂਦੀ, ਇਹਨੂੰ ਵੀ ਚੰਗੀ ਤਰ੍ਹਾਂ ਹਿਲਾ ਲਵੇ। ਵੈਸੇ ਤਾਂ ਯਾਰ ਇਹਨੂੰ ਜਦੋਂ ਮੁਰਗੀਆਂ ਅੰਡੇ ਦਿੰਦੀਆਂ ਨੇ ਉਸ ਟਾਈਮ ਪਾਇਆ ਜਾਵੇ ਤਾਂ ਵਧੀਆ ਹੁੰਦਾ, ਪਰ ਫਿਰ ਵੀ ਥੋੜ੍ਹਾ ਥੋੜ੍ਹਾ ਕਰਕੇ ਵੈਸੇ ਪਾ ਲਈਦਾ, ਕਿਉਂਕਿ ਇਹਦੇ ਨਾਲ ਫਲਾਵਟ ਤੇ ਗਰੋਥ ਵਧੀਆ ਹੁੰਦੀ ਆ। ਲਓ ਜੀ, ਪਾਣੀ ਭਰ ਲਿਆ ਬਾਲਟੀ ਦੇ ਵਿੱਚ। ਅੱਜ ਆਪਾਂ ਨੇ ਸਿਰਫ ਚਾਰ ਡੱਬਿਆਂ 'ਚ ਦਵਾਈ ਰੱਖਣੀ ਆ, ਕਿਉਂਕਿ ਅੱਜ ਉਹਨਾਂ ਦੇ ਖੀਰੇ ਖਾਧੇ ਹੋਏ ਨੇ, ਵੈਸੇ ਹੀ ਉਹਨਾਂ ਨੂੰ ਪਿਆਸ ਘੱਟ ਲੱਗਣੀ ਆ। ਆਹ ਦੇਖ ਲਓ, ਅੱਗੇ ਤਾਂ ਨਹੀਂ ਨਾਲ ਦੀ ਨਾਲ ਟੁੱਟ ਕੇ ਪਾਣੀ ਨੂੰ ਪੈ ਜਾਂਦੇ ਨੇ, ਅੱਜ ਹੌਲੀ ਹੌਲੀ ਪੀ ਰਹੇ ਨੇ। ਚਲੋ ਕੋਈ ਗੱਲ ਨਹੀਂ, ਇਹਨਾਂ ਨੇ ਪੀ ਲੈਣਾ, ਸ਼ਾਮ ਤੱਕ ਆਪਾਂ ਨੇ ਪਾਣੀ ਬਦਲ ਦੇਣਾ, ਜਿੰਨਾ ਪੀ ਲੈਣਗੇ ਠੀਕ ਆ।
ਇਸ ਤੋਂ ਬਿਨਾਂ ਅੱਜ ਦਿਨ 'ਚ ਕਾਫੀ ਜ਼ਿਆਦਾ ਕੰਮ ਹੋਣ ਕਰਕੇ ਨਾ ਯਾਰ, ਆਹ ਪਰਾਲੀ ਆ ਜਿਹੜੀ, ਇਹ ਆਪਾਂ ਸ਼ਾਮ ਨੂੰ ਲਿਆ ਕੇ ਪਾਈ ਆ, ਕਿਉਂਕਿ ਦਿਨ 'ਚ ਯਾਰ ਟਾਈਮ ਨਹੀਂ ਲੱਗਿਆ। ਪਰਾਲੀ ਆਪਾਂ ਨੇ ਅੱਧੀ ਸਾਈਡ 'ਤੇ ਪਾਤੀ, ਕਿਉਂਕਿ ਇੱਕ ਪਾਸੇ ਜਿਹੜੀ ਨਹੀਂ ਪਾਈ, ਇੱਧਰ ਖੁਰਾਕ ਪਾਵਾਂਗੇ। ਜੇ ਖੁਰਾਕ ਯਾਰ ਪਰਾਲੀ 'ਚ ਗਿਰੂਗੀ ਤਾਂ ਉਹਨੇ ਥੱਲੇ ਚਲੇ ਜਾਣਾ ਤੇ ਵੇਸਟ ਹੀ ਹੋਊਗੀ। ਪਰਾਲੀ ਜੀ ਪਾਏ ਤੇ ਯਾਰ ਤੁਸੀਂ ਇੱਕ ਚੀਜ਼ ਦੇਖਿਓ, ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ ਬੱਚੇ, ਬਹੁਤ ਜ਼ਿਆਦਾ। ਇੱਕ ਤਾਂ ਇਹਨਾਂ ਨੂੰ ਇੱਥੋਂ ਖਾਣ ਪੀਣ ਨੂੰ ਸਮਾਨ ਮਿਲ ਜਾਂਦਾ, ਦੂਜਾ ਰਹਿਣ ਲਈ। ਲਓ ਜੀ, ਖੁਰਾਕ ਦੇ ਵਿੱਚ ਸਭ ਤੋਂ ਪਹਿਲਾਂ ਪਾਈ ਮੱਕੀ, ਫੇਰ ਪਾਉਣੀ ਆ ਥੋੜ੍ਹੀ ਜਿਹੀ ਕਣਕ, ਚੌਲਾਂ ਦੀ ਟੁੱਟ ਤੇ ਆਹ ਲਾਸਟ ਦੇ ਵਿੱਚ ਆਪਾਂ ਪਾਵਾਂਗੇ ਫੀਡ। ਇਹ ਤਾਂ ਚਲੋ ਤੁਹਾਨੂੰ ਦਿਖਾਉਣ ਲਈ ਥੋੜ੍ਹੇ ਥੋੜ੍ਹੇ ਸੈਂਪਲ ਪਾਏ ਨੇ, ਪਰ ਆਪਾਂ ਤਸਲੇ 'ਚ ਚੰਗੀ ਤਰ੍ਹਾਂ ਪਾ ਕੇ ਨਾ ਇਹਨੂੰ ਚੰਗੀ ਤਰ੍ਹਾਂ ਰਲਾ ਲੈਣਾ। ਇਹ ਮਿਕਸਚਰ ਯਾਰ ਬੱਚਿਆਂ ਨੂੰ ਇੰਨਾ ਜ਼ਿਆਦਾ ਪਸੰਦ ਆ ਨਾ ਕਿ ਮੈਂ ਕਹਿੰਦਾ ਸਾਰੇ ਹੀ ਖਾ ਜਾਣਾ ਉਹਨਾਂ ਨੇ, ਬਿਲਕੁਲ ਵੀ ਨਹੀਂ ਛੱਡਦੇ ਤੇ ਇਹਦਾ ਰਿਜ਼ਲਟ ਬਹੁਤ ਹੀ ਵਧੀਆ ਆਉਂਦਾ। ਬਾਕੀ ਹਜੇ ਆਪਾਂ ਇਹਨਾਂ ਨੂੰ ਖੁਰਾਕ ਹੈ ਜਿਹੜੀ ਓਪਨ ਏਰੀਏ 'ਚ ਪਾਉਂਦੇ ਹਾਂ, ਮਤਲਬ ਡੱਬਿਆਂ ਦੇ ਵਿੱਚ ਨਹੀਂ ਪਾਉਂਦੇ। ਛੋਟੇ ਬੱਚੇ ਹੋਣ ਕਰਕੇ ਨਾ ਹਜੇ ਆਪਾਂ ਇਹਨਾਂ ਨੂੰ ਓਪਨ ਏਰੀਏ 'ਚ ਪਾ ਦਈਦੀ ਆ, ਜਿੱਥੇ ਸਾਰੇ ਰਲ ਮਿਲ ਕੇ ਖਾ ਲੈਂਦੇ ਨੇ। ਇਸ ਤੋਂ ਬਿਨਾਂ ਲਾਸਟ 'ਚ ਮੈਂ ਇਹੀ ਕਹੂੰਗਾ ਕਿ ਯਾਰ ਸਾਫ ਸਫਾਈ ਹਰ ਇੱਕ ਫਾਰਮ ਦੇ ਲਈ ਬਹੁਤ ਜ਼ਰੂਰੀ ਆ। ਇਸ ਤੋਂ ਇਲਾਵਾ ਜਦੋਂ ਆਪਾਂ ਆਪਣੇ ਬੱਚਿਆਂ ਨਾਲ ਟਾਈਮ ਸਪੈਂਡ ਕਰਦੇ ਹਾਂ ਨਾ, ਤਾਂ ਇਹ ਆਪਾਂ ਨੂੰ ਇੱਕ ਤਰ੍ਹਾਂ ਆਪਣਾ ਪਰਿਵਾਰ ਹੀ ਬਣ ਜਾਂਦਾ। ਜਾਨਵਰ ਵਧੀਆ ਹੁੰਦੇ ਨੇ ਯਾਰ, ਜਿੱਦਾਂ ਇਹਨਾਂ ਨੂੰ ਤੁਸੀਂ ਪਿਆਰ ਦੇਵੋਗੇ, ਇਹਨਾਂ ਨੇ ਵੀ ਤੁਹਾਨੂੰ ਰਿਟਰਨ ਦੇ ਵਿੱਚ ਪਿਆਰ ਦੇਣਾ ਹੀ ਦੇਣਾ। ਬਾਕੀ ਤੁਹਾਡੇ ਤੋਂ ਜਿੰਨਾ ਵੀ ਹੋ ਸਕਦਾ ਯਾਰ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।